ਹੈਲੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਮੈਂ ਗੱਦੀ ਦਾ ਖਾਲਸਾ ਵੈ ਗੱਦੀ ਦੀ ਫਤਿਹ ਜੀ ਪੰਜੀ ਜਰਨਲ ਖਾਰੀ ਬੋਲਦਾ ਜੀ ਹਾਂਜੀ ਹਾਂਜੀ ਅਵੀਰ ਗਰਮੀਤ ਸਿੰਘ ਬੋਲਦਾ ਮੈਂ ਚਾਨੀਆਂਪਿੰਡ ਤੋਂ ਹਾਂਜੀ ਹਾਂਜੀ ਹੋਰ ਸਣਾ ਉਹ ਸੇਤਾ ਕਰਪੁਰਵਾਦ ਸਾਹਿਬ ਠੀਕ ਠਾਕ ਜੀ ਹਾਂਜੀ ਹਾਂਜੀ ਬਹੁਤ ਵਧੀਆ ਤੁਹੀਂ ਸਲਾਮ ਕਿਰਪਾ ਗੁਰੂ ਪਾਤਸ਼ਾਹ ਜੀ ਦੀ ਹਾਂਜੀ ਹਾਂਜੀ ਤੇ ਹੈ ਤੁਹਾਡੇ ਕੋ 2-4 ਮਿੰਟ ਜੀ ਮੈਂ ਤੁਹਾਡਾ ਇੱਕ ਛੋਟੀ ਜੀ ਗੱਲ ਕਰਨੀ ਸੀ ਹਾਂਜੀ ਹਾਂਜੀ ਕੋਈ ਗੱਲ ਨਹੀਂ ਜੀ ਵੀਰ ਜੀ ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ ਅਨਮੋਲ ਕਵਾਤਰੇ ਦਾ ਹਾਂਜੀ ਹਾਂਜੀ ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਥੋੜੀ ਜੀ ਵਿਚਾਰ ਵਟਾਂਦਰਾ ਕਰਨੀ ਚਾਹੁੰਦਾ ਹਾਂ ਹਾਂਜੀ ਹਾਂਜੀ ਤੇ ਤੁਸੀਂ ਉੱਥੇ ਵਿਰੱਪ ਦੀ ਹੋਦੋਂ ਲੈ ਕੇ ਕਨਫਿਊਜ਼ ਆ ਹਾਂਜੀ ਹਾਂਜੀ ਮੈਂ ਕਿਹੇ ਧਰਮ ਨੂੰ ਨਹੀਂ ਮਾਰਦਾ ਨਹੀਂ ਧਰਮ ਦੀ ਨਹੀਂ ਧਰਮ ਦੇ ਦੇਖੋ ਧਰਮ ਦੀ ਮੈਂ ਗੱਲ ਹੀ ਨਹੀਂ ਕੀਤੀ ਮੈਂ ਰੱਬ ਆ ਮੈਂ ਅਕਾਲ ਪੁਰਖ ਵਾਹਿਗੁਰੂ ਦੀ ਜਿਹਨੂੰ ਮੁਸਲਮਾਨ ਅੱਲਾਹ ਕਹਿੰਦੇ ਆ ਹਿੰਦੂ ਰਾਮ ਕਹਿੰਦੇ ਆ ਸਿੱਖ ਵਾਹਿਗੁਰੂ ਕਹਿੰਦੇ ਆ ਅੰਗਰੇਜ਼ ਗॉड ਕਹਿੰਦੇ ਆ ਮੈਂ ਉਹਦੀ ਗੱਲ ਕਰਦਾ ਹਾਂ ਹਾਂਜੀ ਹਾਂਜੀ ਰੱਬ ਦੀ ਹਾਂਜੀ ਹਾਂਜੀ ਤੇ ਤੁਸੀਂ ਉੱਥੇ ਕਿਹਾ ਵੀ ਰੱਬ ਦੀ ਹੋਂਦ ਨੂੰ ਲੈ ਕੇ ਮੈਂ ਕਨਫਿਊਜ਼ ਹਾਂ ਹਾਂਜੀ ਹਾਂਜੀ ਕੀ ਕਨਫਿਊਜ਼ਨ ਹੈ ਜੀ ਤੁਹਾਡੇ ਵੀਰ ਜੀ ਮਨ ਵਿੱਚ ਤੁਸੀਂ ਬੰਦੇ ਬਹੁਤ ਵਧੀਆ ਸੀਗੇ ਤੇ ਇਸ ਕਰਕੇ ਮੈਨੂੰ ਤੁਹਾਡੇ ਨਾਲ ਗੱਲ ਕਰਨੀ ਪਈ ਵੀ ਬੰਦਾ ਕਿੱਦਾਂ ਮੁੜ ਤੁਰਿਆ ਉਤਰੇ ਕਈ ਵਾਰ ਪਾਰੀ ਇਹ ਨਾ ਲਈਦਾ ਕਿ ਰੱਬ ਦੀ ਸਮਝ ਨਹੀਂ ਲੱਗਦੀ ਕਿ ਰੱਬ ਹੈ ਕਿ ਨਹੀਂ ਹੈ ਤੇ ਇੰਨਾ ਜ਼ਰੂਰ ਹੁੰਦਾ ਕਿ ਕੋਈ ਕੁਦਰਤਿਆ ਜਿਹੜੀ ਸੰਸਾਰ ਨੂੰ ਚਲਾ ਰਹੀ ਹੈ ਕੋਈ ਸ਼ੈਅ ਆ ਕੋਈ ਤਾਕਤ ਆ ਇਹ ਉਹ ਕੁਦਰਤ ਕਿਹਨੇ ਬਣਾਈ ਆ ਜੀ ਜਿਹੜੀ ਸੰਸਾਰ ਨੂੰ ਚਲਾ ਰਹੀ ਆ ਤੇ ਇਹ ਹੋ ਤੇ ਕਨਫਿਊਜਿਆ ਦਿਮਾਗ ਵਿੱਚ ਨਾ ਨਹੀਂ ਦੇਖੋ ਇੱਕ ਕੁਦਰਤ ਆ ਤੇ ਇੱਕ ਕੁਦਰਤ ਨੂੰ ਚਲਾਉਣ ਵਾਲਾ ਹਾਂਜੀ ਕੁਦਰਤ ਉਹ ਜਿਹੜੀ ਕਾਇਨਾਤ ਆ ਪੂਰੀ ਹਾਂਜੀ ਹਾਂਜੀ ਤੇ ਉਹਨੂੰ ਚਲਾਉਣ ਵਾਲਾ ਜਿਹੜਾ ਆ ਜੀ ਕੁਦਰਤ ਨਹੀਂ ਕੁਦਰਤ ਨਹੀਂ ਚਲਾ ਰਹੀ ਕੁਦਰਤ ਨੂੰ ਚਲਾ ਰਿਆ ਆ ਕੋਈ ਹਾਂਜੀ ਹਾਂਜੀ ਉਹ ਕੌਣ ਆ ਜੀ ਆ ਮੈਂ ਕੀ ਕਹਿ ਸਕਦਾ ਇਸ ਚੀਜ਼ ਬਾਰੇ ਮੇਰੇ ਵੀਰ ਉਹਨੂੰ ਹੀ ਰੱਬ ਕਿਹਾ ਜਾਂਦਾ ਹੈ ਜਿਹੜਾ ਕੁਦਰਤ ਨੂੰ ਚਲਾਉਂਦਾ ਜਿਨੇ ਕੁਦਰਤ ਸਾਰੀ ਸਾਜੀ ਉਹਨੂੰ ਹੀ ਰੱਬ ਕਿਹਾ ਜਾਂਦਾ ਹਾਂਜੀ ਹਾਂਜੀ ਹੁਣ ਤੋਤੇ ਆ ਦੁੱਧ ਦੇ ਵਿੱਚ ਘੇ ਆ ਮੱਖਣ ਆ ਸਭ ਕੁਝ ਆ ਉਹ ਤੇਸਦਾ ਹਾਂਜੀ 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 ਨਹੀਂ ਦਿੰਦਾ ਜੀ ਨਹੀਂ ਦਿੰਦਾ ਨਾ ਹਾਂਜੀ ਤੇ ਤੂੰ ਉੱਥੇ ਇੱਕ ਹੋਰ ਗੱਲ ਕੀਤੀ ਸੀ ਵੀ ਮੈਂ ਪੜ ਹੀ ਨਹੀਂ ਲਿਆ ਉਹ ਵੀਰ ਪੜਿਆ ਨਹੀਂ ਤੂੰ ਹੂੰ ਜੇ ਪੜਿਆ ਹੁੰਦਾ ਹਨਾ ਤੇ ਰੱਬ ਦੀ ਹੋਂਦ ਤੋਂ ਤੂੰ ਮੂਨ ਕਰਨਾ ਹੁੰਦਾ ਜੇ ਜੇ ਤੂੰ ਰੱਬ ਦੀ ਹੋਂਦ ਤੋਂ ਮੂਨ ਕਰਿਆ ਫੇਰ ਤੂੰ ਧਾਰਮਿਕ ਗੀਤ ਕਿਉਂ ਲਿਖਦਾ ਇਹ ਹੁਣ ਦੇਖਿਓ ਹੁਣ ਮੇਰੇ ਗੀਤਾਂ ਚ ਪੁਰਾਣੇ ਪਹਿਲਾਂ ਵੀ ਲਿਖੇ ਹੋਣਗੇ ਤੇ ਹੁਣ ਵਾਲੇ ਗੀਤਾਂ ਚ ਧਾਰਮਿਕ ਨਹੀਂ ਹੈਗੇ ਹੁਣ ਉਹ ਇਤਰਾ ਯੋਧਿਆਂ ਬਹਾਦਰਾਂ ਦੇ ਤੇ ਯੋਧੇ ਬਹਾਦਰ ਯੋਧੇ ਯੋਧੇ ਬਹਾਦਰ ਕਿਹਨੇ ਪੈਦਾ ਕੀਤੇ ਹਾਂਜੀ ਹਾਂਜੀ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੀ ਬਾਹਰ ਲਿਖੀ ਆ ਹਾਂਜੀ ਹਾਂਜੀ ਫਿਰ ਚਾਰ ਸਹਿਬਜਾਂ ਬਾਰੇ ਵੀ ਲਿਖੇ ਮੈਂ ਤੇਰੇ ਦੇਖੇ ਸੀ ਕਿ ਮੈਂ ਫੇਸਬੁੱਕ ਤੇ ਹੀ ਖੋਲ ਕੇ ਹਾਂਜੀ ਹਾਂਜੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਬਾਰੇ ਕੀ ਨਜ਼ਰੀਆ ਤੇਰਾ ਹਾਂਜੀ ਉਹ ਬਲੀ ਸੂਰਮੇ ਹੀ ਬਸ ਇੱਥੇ ਤੱਕ ਹੀ ਇੱਥੋਂ ਤੱਕ ਹੀ ਸੀਮਤ ਸੀਗੇ ਜੀ ਉਹ ਇਹ ਹੁਣ ਮੇਰੀ ਜਿੰਨੀ ਕੁ ਪਹੁੰਚ ਆ ਉੱਥੋਂ ਤੱਕ ਤੇ ਮੈਂ ਕਹਿ ਸਕਦਾ ਹਾਂ ਕਈ ਵਾਰ ਇਹ ਜਿੱਥੇ ਤੱਕ ਤੇਰੀ ਪਹੁੰਚ ਆ ਉਹ ਪਹੁੰਚ ਨੂੰ ਤੂੰ ਇਹ ਨਾ ਨਾ ਕਹਿ ਵੀ ਤੂੰ ਇਦਾਂ ਕਹਿ ਵੀ ਮੈਂ ਰੱਬ ਨੂੰ ਦੇਖ ਹੀ ਨਹੀਂ ਸਕਦਾ ਵੀ ਮੇਰੇ 'ਚ ਉਹ ਕਾਬਲੀਅਤ ਨਹੀਂ ਹੈ ਇਹ ਤੂੰ ਕਹਿ ਸਕਦਾ ਇਹ ਨਹੀਂ ਕਹਿ ਸਕਦਾ ਵੀ ਰੱਬ ਹੈ ਕਿ ਨਹੀਂ ਹੈ ਆਂਦੀ ਆਲੀ ਤੂੰ ਇਹ ਕਹਿ ਸਕਦਾ ਵੀ ਰੱਬ ਨੂੰ ਦੇਖਣ ਦੇ ਦੇਖਣ ਲਈ ਮੇਰੇ ਕੋਲ ਨਜ਼ਰੀਆ ਨਹੀਂ ਹੈ ਉਹ ਮੇਰੇ ਕੋਲ ਅੱਖ ਨਹੀਂ ਹੈ ਜਿਸ ਨਾਲ ਰੱਬ ਨੂੰ ਦੇਖਿਆ ਜਾਂਦਾ ਪਰ ਇਹ ਨਹੀਂ ਤੂੰ ਕਹਿ ਸਕਦਾ ਵੀ ਰੱਬ ਹੈ ਨਹੀਂ ਹਾਂਜੀ ਹਾਂਜੀ ਮੈਂ ਤਾਂ ਇਹ ਰੱਬ ਤਾਂ ਨਹੀਂ ਚਲੋ ਮੈਂ ਜਿਆਦਾ ਹੀ ਸੀ ਤੋ ਹੀ ਕਹਿਣਾ ਨਾ ਕਿ ਨਰਕ ਸਵਰਗ ਦੀਆਂ ਗੱਲਾਂ ਹੁੰਦੀਆਂ ਇਹ ਸੱਚੀਆਂ ਚੀਜ਼ਾਂ ਹੋਣਗੀਆਂ ਗੁਰਨਾਨਕ ਨਹੀਂ ਗੁਰਬਾਣੀ ਨੂੰ ਤੂੰ ਮੰਨਦਾ ਹਾਂਜੀ ਹਾਂਜੀ ਤੇ ਗੁਰਬਾਣੀ ਕਦੀ ਪੜੀ ਤੂੰ ਇਹ ਮੈਂ ਇੰਨੀ ਗੁਰਬਾਣੀ ਨਹੀਂ ਪੜੀ ਭਾਈ ਗੁਰਦਾਸ ਜੀ ਦੀ ਵੀ ਤੂੰ ਵਾਰ ਵਿੱਚ ਗਾਈ ਹੋਈ ਆ ਹਾਂ ਜੀ ਹਾਂ ਜੀ ਤੇ ਉਹ ਗੁਰਬਾਣੀ ਆ ਜੋ ਭਾਈ ਗੁਰਦਾਸ ਸਾਹਿਬ ਜੀ ਨੇ ਲਿਖੀ ਆ ਹਾਂ ਜੀ ਹਾਂ ਜੀ ਤਾਂ ਫੇਰ ਇਹ ਚੇਤੂ ਗੁਰਬਾਣੀ ਪੜੀ ਨਹੀਂ ਸਚਣਾ ਇਹ ਤੂੰ ਤਰਕ ਨਹੀਂ ਕਰ ਸਕਦਾ ਗੁਰੂ ਨਾਨਕ ਪਾਸ਼ਾ ਕਹਿੰਦੇ ਆ ਧਰਮ ਰਾਏ ਜਬ लेखा ਮੰਗੇ ਕਿਆ ਮੁਖ ਲੈ ਕੇ ਜਾਏਗਾ ਹਾਂ ਜੀ ਹਾਂ ਜੀ ਤਾਂ ਫੇਰ ਦੱਸ ਧਰਮ ਰਾਜ ਕਿੱਥੇ ਬੈਠਾ ਉਹ ਹੁਣ ਤੇਰੀ ਮੰਜੀ ਥੱਲੇ ਤਾਂ ਨਹੀਂ ਨਾ ਬੈਠਾ ਨਾ ਤੇਰੀ ਮੰਜੀ ਦੇ ਉੱਤੇ ਬੈਠਾ ਠੀਕ ਹ ਲੈ ਓਦਾਂ ਦਾ ਮੂਰੇ ਉਹ ਮੂਰਖ ਜਿਹੜਾ ਤੇਰੀ ਹੈ ਨਾ ਸੁਣ ਕੇ ਤਲੀਨ ਨੂੰ ਵਾ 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 ਕਰੀ ਜਾਂਦਾ ਸਿਰੇ ਦਾ ਮੂਰਖ ਮੈਂ ਉਹਨੂੰ ਕਹੂੰਗਾ ਉਹਨੂੰ ਤੇਰੇ ਤੋਂ ਵੱਡਾ ਵੀ ਵੱਡਾ ਮੂਰਖ ਕਹੂੰਗਾ ਮੈਂ ਕਵਾਤਰੇ ਨੂੰ ਇਹਨਾ ਚਲੋ ਇਹ ਮਰਿਆਦਾ ਜਰੂਰ ਰੱਖੋ ਨਹੀਂ ਮੇਰੀ ਗੱਲ ਸੁਣੋ ਵੀਰ ਨਹੀਂ ਨਹੀਂ ਮੇਰੀ ਗੱਲ ਸੁਣੋ ਨੀ ਤਾਂ ਗੋਲੀ ਜ ਮर्यादा ਨਹੀਂ ਹੈਗੀ ਮर्याਦਾ ਇੱਕ ਮਿੰਟ ਮर्यादा ਇੱਕ ਮਿੰਟ ਉਹਦੇ ਲਈ ਮर्याਦਾ ਕੀ ਰੱਖ ਸਕਦਾ ਮੈਂ ਇੱਕ ਤੂੰ ਕਹਤਾ ਵੀ ਨਹੀਂ ਮੇਰੀ ਗੱਲ ਸੁਣ ਤੂੰ ਕਹਤਾ ਵੀ ਰੱਬ ਦੀ ਹੋਂਦ ਹੈ ਨਹੀਂ ਠੀਕ ਆ ਹੁਣ ਜੇ ਮੈਂ ਵੀ ਤੇਰੀ ਗੱਲ ਇਹ ਘਟਿਆ ਗੱਲ ਸੁਣ ਕੇ ਵਾਹ ਵਾ ਕਰਾਂ ਫੇ ਮੈਂ ਤੇਰੇ ਤੋਂ ਵੱਡਾ ਮੂਰਖ ਹੋਇਆ ਨਹੀਂ ਨਹੀਂ ਮੈਂ ਵਾਹ ਵਾ ਤੂੰ ਹੀ ਨਾ ਕਰੋ ਪਾਣੀ ਨਾ ਕੀ ਨਹੀਂ ਇੱਕ ਮਿੰਟ ਮੈਂ ਨਾ ਕੀ ਮੈਂ ਤੈਨੂੰ ਸਮਝਾਉਣ ਦੀ ਬਜਾਏ ਤੇਰੀ ਗੱਲ 'ਚ ਹਾਮੀਦਾਰ ਬਣਾ ਭਾਗੀਦਾਰ ਬਣਾ ਫੇਰ ਮੈਂ ਤੇਰੇ ਤੋਂ ਵੀ ਵੱਡਾ ਸਦਾਈ ਹੋ ਗਿਆ ਇਨਾ ਮੈਂ ਨਹੀਂ ਮਤਲਬ ਕਹਿ ਰਿਹਾ ਕਿ ਤੁਸੀਂ ਮੇਰੀ ਗੱਲ ਨੂੰ ਹਮੇਂ ਭਰੋ ਪਰ ਮੈਂ ਕਹਿੰਨਾ ਕਿ ਤੁਸੀਂ ਗੱਲ ਕਰੋ ਮੇਰੀ ਗੱਲ ਨੂੰ ਕਟੋ ਪਰ ਮਰਿਆਦਾ ਚ ਨਹੀਂ ਮਰਿਆਦਾ ਚ ਮੈਂ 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 ਮਰਿਆਦਾ ਦੇ ਵਿੱਚ ਮੈਂ ਕੋਈ ਉਹਨੂੰ ਗਲਤ ਸ਼ਬਦ ਵਰਤਿਆ ਮੂਰਖ ਨੂੰ ਮੂਰਖ ਹੀ ਕਿਹਾ ਜਾਂਦਾ ਆ ਨਾ ਕਿ ਮੈਂ ਉਹਨੂੰ ਕੋਈ ਨਾਂ ਮਾ ਭੈਣ ਦੀ ਕੋਈ ਗਾਲ ਨਹੀਂ ਕੱਢ ਸਕਦਾ ਕਿਉਂਕਿ ਉਹਦੀਆਂ ਮਾਵਾ ਭੈਣਾ ਮੇਰੀਆਂ ਮਾਵਾ ਭੈਣਾ ਠੀਕ ਆ ਹੁਣ ਮੂਰਖ ਹੀ ਹੋਰ ਲਈ ਮੈਂ ਸ਼ਬਦ ਵਰਤ ਸਕਦਾ ਉਹ ਤੇਰੇ ਤੋਂ ਵੱਡਾ ਵੀ ਮੂਰਖ ਨਹੀਂ ਨਿਕਲਿਆ ਜਿਹੜਾ ਤੇਰੀ ਗੱਲ ਸੁਣ ਕੇ ਨਾ ਕਿ ਤੈਨੂੰ ਸਮਝਾਉਣ ਦੀ ਬਜਾਏ ਤੇਰੀ ਗੱਲ ਸੁਣ ਕੇ ਵਾ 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 ਕਰੀ ਜਾਂਦਾ ਮੋਰੇ ਕੀ ਕਹੋਂਗੇ ਤੁਸੀਂ ਉਹਨੂੰ ਹੁਣ ਮੰਨ ਲਾ ਵੀ ਮੈਂ ਤੇਰੇ ਮੋਰੇ ਕੋਈ ਇੰਦਾ ਦੀ ਘੱਟਿਆ ਗੱਲ ਕਰਦਾ ਤੂੰ ਉਹਨੂੰ ਸੁਣ ਕੇ ਵਾ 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 ਕਰੀ ਜਾਏਂਗਾ ਤਾਂ ਤੂੰ ਸਦਾਈ ਹੋਇਆ ਮੇਰੇ ਤੋਂ ਵੱਡਾ ਕਿ ਮੈਂ ਤੇਰੇ ਤੋਂ ਵੱਡਾ ਹੋਇਆ ਲਿਪਰਾ ਆ ਤਾਂ ਦੀ ਗੋਲੀ ਨਹੀਂ ਚਾਈ ਅਚਾ ਤੂੰ ਮੈਂ ਰੱਬ ਨੂੰ ਨਹੀਂ ਮੰਨਦਾ ਤੇ ਮੈਂ ਨਹੀਂ ਰੱਬ ਨੂੰ ਤੂੰ ਨਹੀਂ ਮੰਨਦਾ ਨਹੀਂ ਰੱਬ ਨੂੰ ਮੰਨ ਕੇ ਵੀ ਕਿਹ ਤਰ੍ਹਾਂ ਦਾ ਲੈ ਜਾ ਤੁਹਾਡਾ ਬੋਲੇ ਚ ਮੈਂ ਕੀ ਗਲਤ ਗਿਆ ਦੱਸ ਕੀ ਗਲਤ ਗਿਆ ਦੱਸ ਕੀ ਗਲਤ ਕਿਹਾ ਮੈਂ ਦੱਸ ਨਹੀਂ ਪਰ ਲੈ ਜਾ ਨਹੀਂ ਨਾ ਮੈਂ ਨਹੀਂ ਲੈ ਜਾ ਨਹੀਂ ਨਹੀਂ ਲੈ ਇੱਕ ਮੈਂ ਮੈਂ ਤੈਨੂੰ ਰਿਸਪੈਕਟ ਦੇ ਕੇ ਕੋਈ ਗਾਲ ਕੱਢਾਂ ਉਹ ਲੈ ਜਾ ਚਾਹੀਦਾ ਪਤਾ ਕੀ ਦਾਵਾ ਹੁਣ ਮੈਂ ਕਿੱਡਾ ਬਰੀ ਤੁਸੀਂ ਇੱਕ ਤੈਨੂੰ ਬੋਲਦੇ ਇੱਕ ਤੈਨੂੰ ਮੂਰਖ ਇਹ ਇੱਕ ਇਹੋ ਜਿਹੇ ਸ਼ਬਦ ਬੋਲਦੇ ਜਿਹਨਾਂ ਕਿਸੇ ਦੀ ਕਰ ਲੇਗਾ ਜਿਹੜਾ ਜਿਹੜਾ ਹਨਾ ਤੁਹਾਨੂੰ ਸ਼ਬਦ ਹੁੰਦਾ ਉਹ ਬਹੁਵਚਨ ਹੋ ਜਾਂਦਾ ਤੇ ਜਿਹੜਾ ਤੂੰ ਸ਼ਬਦ ਹੁੰਦਾ ਉਹ ਇੱਕ ਸ਼ਬਦ ਹੁੰਦਾ ਤੇ ਹੁਣ ਤੁਸੀਂ ਵੀ ਦਰੀਲਾ ਨਾਲ ਇੱਕ ਜਿਹੜੀ ਰਿਸਪੈਕਟਡ ਫੋਲ ਗੱਲ ਨੂੰ ਕਾ ਕਟਰੇ ਜੁ ਪਰ ਜਿਹੜਾ ਤੁਹਾਡਾ ਇਹ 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 ਰਿਸਪੈਕਟਡ ਗੱਲ ਨਹੀਂ ਹੈ ਵੀ ਰੱਬ ਦੀ ਹੋਂਦ ਤੋਂ ਆਪਾਂ ਮੁਨਕਰ ਹੋਣਾ ਇਹ ਰਿਸਪੈਕਟਡ ਗੱਲ ਨਹੀਂ ਹੈ ਮੁਨਕਰ ਉਹ ਹੁੰਦਾ ਕਿ ਮੇਰੀ ਕਿੱਥੋਂ ਤੱਕ ਪਹੁੰਚ ਆ ਫਿਰ ਉਹ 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 ਤੂੰ ਦੱਸਣਾ ਵੀ ਤੇਰੀ ਮੇ ਵੀ ਮੇਰੀ ਪਹੁੰਚ ਹੀ ਇੱਥੋਂ ਤੱਕ ਆ ਵੀ ਮੈਂ ਰੱਬ ਨੂੰ ਦੇਖ ਹੀ ਨਹੀਂ ਸਕਦਾ ਫਿਰ ਇਹ ਨਹੀਂ ਕਹਿ ਸਕਦਾ ਵੀ ਤੂੰ ਰੱਬ ਹੈ ਹੀ ਨਹੀਂ ਨਾ ਨਾ ਮੈਂ ਕਿਹਾ ਮੇਰੀ ਨਜ਼ਰ ਤੇ ਨਹੀਂ ਹੈਗਾ ਮੈਂ ਇਹ ਨਹੀਂ ਕਹਿ ਰਹਾ ਬਹ ਹੈ ਮੈਂ ਕਿਹਾ ਮੈਂ ਕਨਫਿਊਜ਼ ਹਾਂ ਰੱਬ ਹੈ ਚ ਨਹੀਂ ਹੈ ਹੋਰ ਫਿਰ ਇਹਦੇ ਇਹਦੇ ਬਾਰੇ ਮੈਂ ਇਹ ਥੋੜੀ ਕਹ ਸੰਸਾਰ ਚ ਨਹੀਂ ਹੈਗਾ ਮੈਂ ਤੇ ਆਪਣੀ ਨਜ਼ਰੀ ਨਜ਼ਰੀ ਉੱਤੇ ਦੱਸੀ ਹੈ ਨਾ ਹਾਂ ਮੈਂ ਇਹ ਚੀਜ਼ ਤੋਂ ਨਹੀਂ ਕਿ ਆ ਕੇ ਸੰਸਾਰ ਚ ਰੱਬ ਨਹੀਂ ਹੈਗਾ ਪਹਿਲਾਂ ਮੈਂ ਕਿਹਾ ਕਿ ਪਹਿਲਾਂ ਤੂੰ ਕਿਹਨਾਂ ਕੁਰਬਾਨੀ ਨੂੰ ਮੰਨਦਾ ਨਹੀਂ ਫਿਰ ਤੂੰ ਕਿਹਨਾਂ ਕੁਰਬਾਨੀ ਨੂੰ ਮੰਨਦਾ ਤੇ ਕੁਰਬਾਨੀ ਦਾ ਸਾਰਾ ਹੀ ਰੱਬ ਦਾ ਹਧੈਨ ਕਰਦੀ ਆ ਵੀ ਰੱਬ ਹੈ ਗੁਰਬਾਣੀ ਸਾਡੇ ਬੋਲਣ ਦੇ ਲਹਿਜੇ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅਕਾਲ ਉਸਤਤ ਲਿਖਿਆ ਅਕਾਲ ਉਸਤਤ ਉਹ ਰੱਬ ਦੀ ਉਸਤਤ ਲਿਖੀ ਆ ਇਹ ਨਾ ਤੂੰ ਆਪਾਂ ਇਹ ਚੀਜ਼ਾਂ ਤੇ ਦੇਖੋ ਆਪਾਂ ਇਹ ਚੀਜ਼ਾਂ ਤੇ ਮੰਨ ਲੈਨੇ ਆ ਕਿ ਰੱਬ ਹੈਗਾ ਪਰ ਨਾ ਆਪਾਂ ਇਹ ਚੀਜ਼ ਮੰਨਦੇ ਵੀ ਕਿਸੇ ਨੂੰ ਬੋਲਣਾ ਕਿਉਂਕਿ ਰੱਬ ਇਹ ਗੁਰਬਾਣੀ ਕਹਿ ਰਹੀ ਆ ਕਿ ਤੁਸੀਂ ਰਿਸਪੈਕਟ ਦਿਓ ਕਿ ਸੇਰਾ ਨਹੀਂ ਚਾਹਮ ਤੇ ਕੁਰਬਾਨੀ ਦਾ ਇਹ ਵੀ ਕਹਿੰਦੀ ਆ ਗੁਰ ਕੀ ਨਿੰਦਾ ਸੁਣੇ ਨਾ ਕਾਨ ਸੀਸ ਪਿੱਟ ਤੇਸ ਕਰੇ ਸੰਦਰਬਾ ਨਾ ਨਿੰਦਾ ਹੋਰ ਹੁੰਦੀ ਆ ਨਿੰਦਾ ਹੋਰ ਹੁੰਦੀ ਆ ਇੱਕ ਮਿੰਟ ਮੈਂ ਮੈਂ ਕਹਿ ਦਮਾ ਵੀ ਚਰਨ ਲਖਾਰੀ ਹੈ ਹੀ ਨਹੀਂ ਚਰਨ ਲਖਾਰੀ ਹੈ ਹੀ ਨਹੀਂ ਇਹ ਕੀ ਹੋਇਆ ਨਹੀਂ ਇਹ ਨਿੰਦਾ ਨਹੀਂ ਹੋਈ ਤੁਸੀਂ ਕਹੋਗੇ ਚਰਨ ਲਖਾਰੀ ਹੈ ਹੀ ਨਹੀਂ ਇਹ ਨਿੰਦਾ ਨਹੀਂ ਹੈਗੀ ਪਰ ਚਰਨ ਲਖਾਰੀ ਤਾਂ ਹੈ ਨਾ ਨਾ ਤੁਸੀਂ ਵਿੱਚ ਮਾਰੀ ਕਰੋਗੇ ਕੋਈ ਗਲਤ ਕਰੋਗੇ ਜਾਂ ਕੁਝ ਬੋਲੋਗੇ ਉਹ ਨਿੰਦਾ ਹੋਗੀ ਫਿਰ ਤੈਨੂੰ ਕੌਣ ਚਲਾਉਂਦਾ ਆ ਤੈਨੂੰ ਕੌਣ ਚਲਾਉਂਦਾ ਓਨ ਬਹੀਮ ਨਹੀਂ ਤੈਨੂੰ ਕੌਣ ਨਹੀਂ ਨਹੀਂ ਤੈਨੂੰ ਤੈਨੂੰ ਕੌਣ ਚਲਾਉਂਦਾ ਇਹ ਦੱਸ ਆਪਾਂ ਇਸ ਤਰ੍ਹਾਂ ਦੇ ਵਿਚਾਰਾਂੇ ਪਾਵਾਂਗੇ ਫਿਰ ਤੁਸੀਂ ਦੂਜੇ ਪਾਸੇ ਆਇਨਾ ਦੂਜੇ ਪਾਸੇ ਕਿੱਦਣੂ ਆ ਜਾਣਾ ਭਰਾ ਫਿਰ ਤੁਹਾਡਾ ਬੋਲ ਚੱਲ ਫਿਰ ਉਹ ਜਿਆ ਆਇਨਾ ਨਹੀਂ ਨਹੀਂ ਦੂਜੇ ਪਾਸੇ ਨਹੀਂ ਨਹੀਂ ਤੈਨੂੰ ਕੌਣ ਚਲਾਉਂਦਾ ਆ ਤੂੰ ਜਿਹੜੇ ਸਾਹ ਲੈਣਾ ਉਹ ਕੌਣ ਦਿੰਦਾ ਆ ਤੂੰ ਆਪ ਸਾਹ ਲੈਣਾ ਉਹ ਨਾ ਟਾਡੀ ਬੋਲੀ ਕਿ ਤਰ੍ਹਾਂ ਦੀ ਤੁਸੀਂ ਆਏ ਜਿਵੇਂ ਤੁਹਾਡਾ ਮਨ ਹੁੰਦਾ ਕਿ ਇਹਦੀ ਇਹਨੇ ਆ ਗੱਲ ਕਹੀ ਤੇ ਕਹੀ ਕਿ ਨਹੀਂ ਮੈਨੂੰ ਮੈਂ ਤਾਂ ਤੈਨੂੰ ਸਵਾਲ ਪੁੱਛਦਾ ਤੂੰ ਮੇਰੇ ਤੋਂ ਛੋਟ ਆਇਆ ਮੈਂ 55 ਸਾਲ ਦਾ ਤੇਰੇ ਨਾਲੋਂ ਤੇਰੀ ਉਮਰ ਕਿੰਨੀ ਹੋ ਗਈ ਮੇਰੀ ਹੋਣੀ 35 36 ਸਾਲ 35 36 ਸਾਲ ਤੇ 26 ਸਾਲ ਦਾ ਮੇਰਾ ਮੁੰਡਾ ਆ ਤੇ ਮੈਂ 55 ਸਾਲ ਦਾ ਮੈਂ ਹੁਣ ਕਿੰਨਾ ਗੱਲ ਕਰਾਂ ਦੱਸ ਨੀ ਵਰ ਰਹਿਦਾ ਜਰਨ ਲਾਈਦਾ ਕਠੋਰ ਆ ਕਿ ਜਿਵੇਂ ਕੋਈ ਇਹਨੇ ਗੁਨਾਹ ਕੀਤਾ ਤੇ ਹਲੇ ਜਿਨੇ ਤੈਨੂੰ ਪੈਦਾ ਕੀਤਾ ਜਿਹਦਾ ਤੂੰ ਰੋਜ਼ ਅੰਨ ਖਾਣਾ ਜਿਹਦੇ ਤੂੰ ਉਹ ਹਵਾ ਲੈਣਾ ਜਿਹਦੀ ਤੂੰ ਸੂਰਜ ਦੀ ਰੋਸ਼ਨੀ ਸਭ ਕੁਝ ਜਿਹਦਾ ਤੂੰ ਖਾਣਾ ਤੂੰ ਉਹਨੂੰ ਹੀ ਉਹਦੇ ਤੋਂ ਮੁਨਕਰ ਹੋ ਕੇ ਕਹਿੰਦਾ ਹਲ ਗੁਨਾਹ ਨਹੀਂ ਕੀਤਾ ਸਜਣਾ ਸਤਕੇ ਚਾਹੀਏ ਤੇਰੇ ਲਖਾਰੀ ਪੰਦੇ ਉਹੋ ਹੀ ਉਹੋ ਹੀ ਰੱਬ ਤੇ ਧਾਰਮਿਕ ਗੀਤ ਕੱਢ-ਕੱਢ ਕੇ ਤੂੰ ਪ੍ਰਮੋਸ਼ਨ ਭਾਰ ਦਾ ਤੇ ਉਹਦੀ ਹੋਣ ਤੋਂ ਮੁਨਕਰ ਹੋਈ ਜਾਣਾ ਇਹ ਹੁਣ ਮੇਰਾ ਇੱਕ ਨਾ ਨਜ਼ਰੀਆ ਵਾ ਮੈਂ ਇੰਨਾ ਵੀ ਬੰਦੇ ਨੂੰ ਇੰਨਾ ਵੀ ਬੰਦੇ ਨੂੰ ਨਹੀਂ ਪੜਨਾ ਚਾਹੀਦਾ ਵੀ ਜਿਹਨੇ ਸਭ ਕੁਝ ਦਿੱਤਾ ਹਨਾ ਤੂੰ ਉਹਦੇ ਤੋਂ ਹੀ ਮੁਨਕਰ ਹੋ ਜਵੇਂ ਇੰਨਾ ਵੀ ਨਹੀਂ ਪੜਨਾ ਚਾਹੀਦਾ ਬੰਦੇ ਨੂੰ ਤੇਰੇ ਪੜੇ ਲਿਖੇ ਨਾਲੋਂ ਹਜ਼ਾਰਾਂ ਅਨਪੜ ਚੰਗੇ। ਇਹ ਤੂੰ ਇੱਕ ਵਾਰੀ ਮੇਰੇ ਕੋਲ ਆ ਕੇ ਬੋਹਗੇ ਨਾ। ਤੇ ਮਹਾਰਾਜ ਕਹਿੰਦੇ ਕਬੀਰ ਜੀ ਕਹਿੰਦਾ ਕਿ ਇਨਕੋ ਅੱਗੇ ਵਿਚਾਰ ਕਰੋ ਵੀ ਮੈਂ ਸਹੀ ਕਬੀਰ ਜੀ ਕਬੀਰ ਜੀ ਕਹਿੰਦੇ ਕਬੀਰ ਸਾਖਤ ਸੰਗ ਨਾ ਕੀਜੀਏ ਦੂਰੇ ਜਾਈਏ ਭਾਗ। ਸਾਖਤ ਬੰਦੇ ਆ ਸਾਖਤ ਕਿਹਾ ਆ ਬੁਰੇ ਬੰਦੇ ਨੂੰ। ਤੂੰ ਕਹਿੰਦਾ ਤੇਰੇ ਕੋਲ ਆ ਕੇ ਬੈਠਾ ਮੈਂ। ਕਬੀਰ ਜੀ ਕਹਿੰਦੇ ਸਾਖਤ ਠੀਕ ਹੈ ਕਬੀਰ ਸਾਖਤ ਸੰਗ ਨਾਲ ਕੀਜੀਏ ਦੂਰੇ ਜਾਈਏ ਭਾਗ ਸਾਖਤ ਤੇ ਸੂਕਰ ਭਲਾ ਰੱਖੇ ਆਛਾ گاਉ ਕਬੀਰ ਜੀ ਕਹਿੰਦੇ ਸਾਖਤ ਬੰਦੇ ਨਾਲੋਂ ਬੁਰੇ ਬੰਦੇ ਨਾਲੋਂ ਸੂਰ ਚੰਗਾ ਜਿਹੜਾ ਗੰਦਗੀ ਖਾ ਕੇ ਆਪਣੇ ਸ਼ਹਿਰ ਨੂੰ ਸਾਫ਼ ਰੱਖਦਾ ਤੇ ਤੂੰ ਕਹਿਣਾ ਮੈਂ ਤੇਰੇ ਕੋਲ ਆ ਕੇ ਬੈਠਾ ਮੈਨੂੰ ਰੱਬ ਤੇਰਾ ਪਰਛਾਵਾ ਬਿਨਾਂ ਦਵਾਵੇ